ਤੁਸੀਂ ਕਹਿੰਦੇ ਰਹੇ ਹੋ ਨਾ ਅਕਾਲੀਆਂ ਦੀ ਸਰਕਾਰ ਵੇਲੇ ਵੀ ਸਾਰੇ ਨਸ਼ਾ ਵੇਚਦੇ ਆ। ਅੱਜ ਤੁਸੀਂ ਸਹੁੰ ਖਾ ਕੇ ਦੱਸੋ, ਤੁਹਾਡੇ ਹਲਕੇ ਦੇ ਵਿੱਚ ਜਿੰਨੇ ਲੋਕ ਨਸ਼ਾ ਵੇਚਦੇ ਆ, ਤੁਸੀਂ ਉਹਨਾਂ ਤੋਂ ਕਿੰਨਾ ਕਮਿਸ਼ਨ ਲੈਂਦੇ?
ਨਸ਼ਿਆਂ ਬਾਰੇ ਸਾਡਾ ਚੱਲ ਰਿਹਾ, ਕੱਲ ਤੋਂ ਫੇਰ ਮੁਹਿੰਮ ਸ਼ੁਰੂ, ਅੱਜ ਤੋਂ ਹੀ।
ਤੁਹਾਡੇ ਪਿੰਡ 'ਚ ਨਸ਼ਾ ਮੁਕਤ ਕਰਤਾ?
ਹਾਂਜੀ।
ਸਾਰੇ ਚੱਕਾਂ 'ਚ ਵੇਚਦਾ, ਤੁਹਾਡੀ ਨਿਗਰਾਨੀ ਦੇ ਵਿੱਚ ਆ, ਤੁਹਾਡੀ ਪੁਲਿਸ ਨੂੰ ਪਤਾ।
ਕਿਉਂ ਝੂਠ ਮਾਰੇ ਸੀ ਲੋਕਾਂ ਨਾਲ? ਕੋਈ ਹਜ਼ਾਰ ਰੁਪਏ ਤੇ ਨਹੀਂ ਸਰਕਾਰ ਦੇ ਤੇ ਬੈਠੇ, ਕੋਈ ਭੁੱਖੇ ਨਹੀਂ ਮਰਦੇ ਲੋਕ। ਵੋਟਾਂ ਕਿਉਂ ਵੋਟਾਂ ਲੈਤੀਆਂ? ਹੁਣ ਲੈ ਲੈਣ ਵੋਟਾਂ, ਆ ਜਾਣ ਸਤਾਈ ਦੇ ਵਿੱਚ।
ਬੰਦਿਆਂ ਦੀਆਂ ਤੁਸੀਂ ਸਤਾਈ ਦੇ ਵਿੱਚ ਆ। ਸ਼ਰਾਬ ਨਾਲ ਬੰਦੇ ਮਰੇ ਆ। ਜਦੋਂ ਕੈਪਟਨ ਦੀ ਸਰਕਾਰ ਸੀ, ਭਗਵੰਤ ਮਾਨ ਇਹ ਕਹਿੰਦੇ ਵੀ ਤਿੰਨ ਸੌ ਦੋ ਦਾ ਪਰਚਾ ਮੁੱਖ ਮੰਤਰੀ ਤੇ ਹੋਣਾ ਚਾਹੀਦਾ। ਜੇ ਉਹ ਆਪ ਕਹਿੰਦਾ ਕਿ ਕੈਪਟਨ ਅਮਰਿੰਦਰ ਸਿੰਘ ਦੇ ਪਰਚਾ ਹੋਣਾ ਚਾਹੀਦਾ, ਹੁਣ ਪਰਚਾ ਉਸ ਤੇ ਹੋਣਾ ਚਾਹੀਦਾ। ਤਿੰਨ ਸਾਲਾਂ ਦੇ ਵਿੱਚ ਤੁਸੀਂ ਅੱਜ ਪੂਰਾ ਭੁੱਚੋ ਖੁਰਦ ਦਾ ਮੂੰਹ ਦੇਖਿਆ, ਤੇ ਉਹ ਵੀ ਸਿਰਫ ਆਹ ਦੋ ਕਮਰਿਆਂ ਦਾ। ਤੁਸੀਂ ਦੱਸੋ ਵੀ ਭੁੱਚੋ ਖੁਰਦ ਦੇ ਵਿੱਚ ਤਿੰਨ ਸਾਲਾਂ ਦੇ ਵਿੱਚ ਤੁਹਾਡੇ ਕੋਲੇ ਟਾਈਮ ਕਿਉਂ ਨਹੀਂ ਸੀਗਾ ਜਿਹੜੀਆਂ ਲੋਕਾਂ ਦੀਆਂ ਸਮੱਸਿਆ ਦਾ?
ਆਈ ਨਹੀਂ ਹੈ।
ਇਹ ਦੇਖੋ, ਤੁਸੀਂ ਸਾਨੂੰ ਐਂ ਦੱਸ ਦਿਓ ਵੀ ਕਿਹੜਾ ਓਪਨ ਕਿਤੇ ਆਏ ਹੋ। ਤੁਸੀਂ ਨਸ਼ਿਆਂ ਦਾ ਪ੍ਰਚਾਰ ਸ਼ੁਰੂ ਕੀਤਾ, ਨਸ਼ਾ ਵਿਰੁੱਧ ਯੁੱਧ। ਖੜ ਜਾਓ ਇੱਕ ਮਿੰਟ, ਉਹ ਤੁਹਾਡੀ ਬੀਬੀ ਦਾ ਕੀ ਬਣਿਆ ਥਾੜ ਵਾਲੀ ਦਾ?
ਤੇ
ਜੇਲ੍ਹ 'ਚ ਭੇਜਤੀ ਹੁਣ ਤਾਂ ਅ- ਅ- ਅਕਸਰ ਜੱਜ ਨਹੀਂ ਉਹ ਕਰ- ਲਾਈ ਹੈ,
ਉਹ ਆ ਗਈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਆਪਾਂ ਤਾਂ ਨਹੀਂ ਲਾਈ ਹੁਣ।
MLA ਸਾਹਿਬ ਕਹਿੰਦਾ ਵੀ ਕੋਰਟ ਦਾ ਫੈਸਲਾ, ਲੋਕਾਂ ਦੇ ਘਰ ਢਾਹ ਦਿਓ।
ਪੁੱਤ ਮਾਰਤੇ।
ਤੁਹਾਡੀ ਬੀਬੀ ਨੇ ਨਸ਼ੇ 'ਚ ਫੜੀ ਗਈ ਆ ਤੇ ਉਹਦਾ ਚਲਾਨ ਪੇਸ਼ ਕਿਉਂ ਨਹੀਂ ਕੀਤਾ ਪੁਲਿਸ ਨੇ? ਤੇ ਜ਼ਮਾਨਤ ਤੁਹਾਡੀ ਪੁਲਿਸ ਨੇ ਦਵਾਈ ਆ। ਕਣਕ ਮੱਚ ਗਈ ਲੋਕਾਂ ਦੀ,
ਜਿਵੇਂ ਵਿਜੇ
ਹਾਂ, MLA ਕਿਉਂ ਨਹੀਂ ਗਿਆ?
ਸੀਐਮ ਨੇ ਇੱਕ ਲਫ਼ਜ਼ ਨਹੀਂ ਬੋਲਿਆ। ਦੱਸੋ
ਮੈਂ ਜਾ ਕੇ ਆਇਆ।
ਕਿਸਾਨਾਂ ਨੂੰ ਦੇਣ ਪੈਸੇ।
ਤੁਸੀਂ। ਦੇਖੋ, MLA ਦਾ ਕੰਮ ਹੁੰਦਾ ਉੱਥੇ ਵਿਧਾਨ ਸਭਾ 'ਚ ਕਾਨੂੰਨ ਬਣਾਉਣਾ। MLA ਦਾ ਕੰਮ ਖੇਤਾਂ 'ਚ ਨਹੀਂ ਹੈ ਨਾ ਜਾ ਸਕਦਾ, ਪਰ ਉੱਥੇ ਜਿਹੜਾ ਵਿਧਾਨ ਸਭਾ ਦੇ ਵਿੱਚ ਕਾਨੂੰਨ ਬਣਦਾ ਉਹ ਤਾਂ ਪੁਰਾਣਾ ਚੱਲੀ ਜਾਂਦਾ ਨਾ।
ਨਹੀਂ।
ਐਮਐਸਪੀ ਜਿਹੜਾ ਹੈਗਾ, ਇਹ ਤਾਂ ਹੁਣ ਸਰਕਾਰ, ਮਤਲਬ ਸੈਂਟਰ ਸਰਕਾਰ ਦਾ ਮਸਲਾ ਹੁੰਦਾ।
ਤੁਸੀਂ ਅੱਜ ਸ਼ਾਮ ਨੂੰ ਅਸਤੀਫਾ ਦਿਓ, ਘੰਟੇ ਬਾਅਦ ਸਾਨੂੰ ਜ਼ਿੰਮੇਵਾਰੀ ਬਹੁਮਤ ਨਾਲ ਦਿਓ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ।
ਆ ਬੀਬੀ ਭਾਲ ਕੇ ਲਿਆਓ।
ਤੁਸੀਂ ਆਪਣੀ ਗੱਲ ਕਰੋ
ਪਰ
ਨਹੀਂ ਤੁਸੀਂ ਸਰ, ਮੈਂ ਤੁਸੀਂ ਮੇਰੀ ਗੱਲ ਤਾਂ ਸੁਣੋ ਨਾ ਵੀ ਆਹ ਤੁਹਾਡੀ ਪਾਰਟੀ ਚੋਣਾਂ ਤੋਂ ਪਹਿਲਾਂ ਕਹਿ ਰਹੀ ਹੈ ਵੀ ਪੰਜ ਮਿੰਟਾਂ 'ਚ।
ਜਿਹੜੀ ਹੈਗੀ ਹੈ ਤਾਂ।